ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮਿਊਨਿਸਪਲ ਕਮੇਟੀ ਦੀਆਂ ਜਿਹੜੀਆਂ ਇਲੈਕਸ਼ਨਾਂ ਸੀ, ਉਹਨਾਂ ਦੇ ਵਿੱਚ ਇੱਕ ਸਾਡੇ ਐਡਵੋਕੇਟ ਮਿਸਟਰ ਹਸਨ ਸਿੰਘ ਜਿਹੜੇ ਹੈਗੇ ਆ, ਉਹਨਾਂ ਦੀ ਭਰਜਾਈ ਜਿਹੜੀ ਹੈਗੀ ਆ ਕੰਟੈਸਟ ਕਰ ਰਹੀ ਸੀ ਔਰ ਵਾਰਡ ਦੇ ਵਿੱਚ ਜਾ ਕੇ, ਪੋਲਿੰਗ ਬੂਥ ਦੇ ਵਿੱਚ ਜਾ ਕੇ ਅੰਦਰ ਉਹ ਜਿਹੜੇ ਹੈਗੇ ਆ ਵਕੀਲ ਸਾਹਿਬ ਆਪਣੀ ਭਰਜਾਈ ਲਈ ਜਿਹੜਾ ਹੈਗਾ ਏਜੰਟ ਸੀ, ਉਹਨਾਂ ਨੂੰ ਅੰਦਰ ਵੜ ਕੇ ਜਿਹੜਾ ਹੈਗਾ ਕੁੱਟਿਆ, ਮਾਰਿਆ ਔਰ ਉਹ ਵਿਧਾਇਕ ਦੇ ਭਰਾ ਵੱਲੋਂ ਕੁੱਟਮਾਰ ਕੀਤੀ ਗਈ ਔਰ ਉਸ ਦੇ ਸਿਰ ਦੇ ਵਿੱਚ ਰਿਵਾਲਵਰ ਪੁੱਠਾ ਕਰਕੇ ਮਾਰਿਆ ਗਿਆ, ਜਿਹਦੇ ਨਾਲ ਉਹ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਇਆ ਔਰ ਉਸ ਦੀ ਕੋਈ ਅੱਜ ਤੱਕ FIR ਦਰਜ ਨਹੀਂ ਕੀਤੀ ਗਈ। ਔਰ ਸਾਰੇ ਅਖਬਾਰਾਂ ਦੇ ਵਿੱਚ, ਸਾਰੇ ਚੈਨਲਾਂ ਦੇ ਉੱਤੇ ਇਹ ਜਿਹੜੀ ਖਬਰ ਹੈ, ਇਹ ਨਸ਼ਰ ਹੋ ਚੁੱਕੀ ਹੈ, ਚੱਲ ਚੁੱਕੀ ਹੈ। ਉਸ ਤੋਂ ਬਾਅਦ ਵੀ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਸਾਨੂੰ ਇਸ ਬਾਰੇ ਪਤਾ ਨਹੀਂ ਸੀ, ਕਿਉਂਕਿ ਸਿੰਘ ਸਭਾ ਦਾ ਮੇਲਾ ਸੀ, ਇਸ ਕਰਕੇ ਸਾਡੇ ਕੋਲ ਇਹ ਨੋਟਿਸ ਦੇ ਵਿੱਚ ਨਹੀਂ ਆਈ। ਪਰ ਅਸੀਂ ਜਦੋਂ ਦਰਖਾਸਤ ਦਿੱਤੀ, ਦਰਖਾਸਤ ਦੇਣ ਤੋਂ ਬਾਅਦ ਉਸ ਵਕੀਲ ਸਾਹਿਬ ਦੀ ਜਿਹੜੀ ਹੈਗੀ ਆ ਸਟੇਟਮੈਂਟ ਤਾਂ ਰਿਕਾਰਡ ਕਰ ਲਈ, ਪਰ ਹਾਲੇ ਤੱਕ FIR ਦਰਜ ਨਹੀਂ ਕੀਤੀ ਗਈ। ਅੱਜ ਫਤਿਹਗੜ੍ਹ ਸਾਹਿਬ, ਖੰਨਾ, ਸਮਰਾਲਾ ਔਰ ਅਮਲੋਹ ਦੇ ਵਕੀਲਾਂ ਨੇ ਅੱਜ ਇੱਥੇ SSP ਦਫ਼ਤਰ ਦੇ ਅੱਗੇ ਧਰਨਾ ਦਿੱਤਾ ਹੈ ਔਰ ਇਹ ਧਰਨਾ ਜਿਹੜਾ ਹੈਗਾ ਇਸੇ ਲਈ ਦਿੱਤਾ ਹੈ ਕਿ ਜਾਗੋ ਪ੍ਰਸ਼ਾਸਨ ਜਾਗੋ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਪੰਜਾਬ ਦੇ ਜਿਹੜੇ ਪ੍ਰਧਾਨ ਸੈਕਟਰੀ ਹੈਗੇ ਆ, ਉਹਨਾਂ ਨੂੰ ਇੱਥੇ ਬੁਲਾ ਕੇ ਅਗਲੀ ਕਾਰਵਾਈ ਕੀਤੀ ਜਾਏ।
ਸਾਬਕਾ ਪ੍ਰਧਾਨ ਬਾਰ ਐਸੋਸੀਏਸ਼ਨ ਸਮਰਾਲਾ। ਅੱਜ ਅਸੀਂ ਬਾਰ ਐਸੋਸੀਏਸ਼ਨ ਸਮਰਾਲਾ, ਖੰਨਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਬਾਰ ਐਸੋਸੀਏਸ਼ਨ ਦੇ ਸਹਿਯੋਗ ਨਾਲ SSP Fatehgarh ਸਾਹਿਬ ਦੇ ਦਫ਼ਤਰ ਅੱਗੇ ਧਰਨਾ ਲਾਇਆ। ਪਹਿਲਾਂ ਵੀ ਤੁਹਾਨੂੰ ਇੱਕ ਦਿਨ ਅਸੀਂ ਬਰੀਫ ਕੀਤਾ ਸੀ ਕਿ ਸਾਡੇ ਇੱਕ ਵਕੀਲ ਨੇ ਸ਼੍ਰੀ ਹਸਨ ਸਿੰਘ ਐਡਵੋਕੇਟ, ਮਿਊਨਿਸਪਲ ਕਮੇਟੀ ਦੀਆਂ ਜਿਹੜੀਆਂ ਅਮਲੋਹ ਦੀਆਂ ਇਲੈਕਸ਼ਨ ਸੀ 21 ਤਰੀਕ ਨੂੰ, ਉਹਨਾਂ ਦੇ ਨਾਲ ਇੱਕ ਵਿਧਾਇਕ ਦੇ ਜਿਹੜੇ ਭਰਾ ਨੇ, ਉਹਨੇ ਜਿਹੜਾ ਹੈ ਉਹਨਾਂ ਨੂੰ ਉੱਥੇ ਆਪਦੇ ਸਾਥੀਆਂ ਨਾਲ ਕੁੱਟਮਾਰ ਕੀਤੀ, ਉਹਨਾਂ ਨੂੰ ਸੱਟਾਂ ਮਾਰੀਆਂ ਤੇ ਉਹਨਾਂ ਨੂੰ ਜਿਹੜੀਆਂ ਹੈਗੀਆਂ ਨੇ ਜਾਤੀ ਸੂਚਕ ਸ਼ਬਦ ਵੀ ਬੋਲੇ। ਉਹ ਸਾਰੀ ਘਟਨਾ 21 ਤਰੀਕ ਦੀ ਹੋਈ ਹੋਈ ਹੈ। 21 ਤਰੀਕ ਤੋਂ ਲੈ ਕੇ ਅੱਜ ਤੱਕ ਕਿਸੇ ਕਿਸਮ ਦਾ ਕੋਈ ਵੀ ਐਕਸ਼ਨ ਪੁਲਿਸ ਵੱਲੋਂ ਜਿਹੜਾ ਹੈ ਉਹਨਾਂ ਦੋਸ਼ੀਆਂ ਦੇ ਖਿਲਾਫ ਨਹੀਂ ਕੀਤਾ ਗਿਆ। 2 ਤਰੀਕ ਨੂੰ ਅਸੀਂ SSP ਨੂੰ ਮਿਲੇ, ਉਹਨੇ ਸਾਨੂੰ ਭਰੋਸਾ ਦਵਾਇਆ ਸੀ ਕਿ ਮਤਲਬ ਜਿਹੜਾ ਹੈਗਾ ਬਹੁਤ ਜਲਦ ਕਾਰਵਾਈ ਕਰਾਂਗੇ। ਅੱਜ ਦੇਖ ਲਓ, ਅੱਜ ਤੁਹਾਡੇ ਸਾਹਮਣੇ 9 ਤਰੀਕ ਹੋ ਗਈ ਹੈ, 2 ਤਰੀਕ ਤੋਂ ਹੁਣ ਤੱਕ। 3 ਤਰੀਕ ਨੂੰ ਸਾਡੇ ਕਹਿਣ ਤੋਂ ਬਾਅਦ ਇੱਕ ਬਿਆਨ ਲਿਖਿਆ ਸਿਰਫ, ਜਿਹੜਾ ਵਿਚਾਰਾ ਵਿਕਟਮ ਹੈ ਉਹਦਾ, ਹੋਰ ਉਸ ਤੋਂ ਇਲਾਵਾ ਕੁਝ ਨਹੀਂ ਕੀਤਾ। ਤੇ ਅੱਜ ਸਾਡਾ ਜਿਹੜਾ ਸਬਰ ਦਾ ਬੰਨ੍ਹ ਉਹ ਭਰ ਚੁੱਕਿਆ ਹੈ। ਅੱਜ ਅਸੀਂ ਇੱਥੇ ਬੈਠ ਕੇ ਧਰਨਾ ਦੇ ਰਹੇ ਹਾਂ। ਜੇ ਅੱਜ ਵੀ ਕੋਈ ਕਾਰਵਾਈ ਨਾ ਹੋਈ ਤਾਂ ਇਸ ਸੰਘਰਸ਼ ਨੂੰ ਜਿਹੜਾ ਹੈਗਾ ਹੋਰ ਤਿੱਖਾ ਕਰਾਂਗੇ। ਪੂਰੇ ਪੰਜਾਬ ਲੈਵਲ ਦਾ ਸੰਘਰਸ਼ ਜਿਹੜਾ ਹੈ ਬਣਾਵਾਂਗੇ। ਪੂਰੇ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ, ਉਹ ਇੱਥੇ ਆ ਕੇ SSP ਦਫ਼ਤਰ ਦਾ ਜਿਹੜਾ ਹੈ ਇੱਥੇ ਧਰਨੇ ਤੇ ਬੈਠਣਗੇ।
ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮਿਊਨਿਸਪਲ ਕਮੇਟੀ ਦੀਆਂ ਜਿਹੜੀਆਂ ਇਲੈਕਸ਼ਨਾਂ ਸੀ, ਉਹਨਾਂ ਦੇ ਵਿੱਚ ਇੱਕ ਸਾਡੇ ਐਡਵੋਕੇਟ ਮਿਸਟਰ ਹਸਨ ਸਿੰਘ ਜਿਹੜੇ ਹੈਗੇ ਆ, ਉਹਨਾਂ ਦੀ ਭਰਜਾਈ ਜਿਹੜੀ ਹੈਗੀ ਆ ਕੰਟੈਸਟ ਕਰ ਰਹੀ ਸੀ ਔਰ ਵਾਰਡ ਦੇ ਵਿੱਚ ਜਾ ਕੇ, ਪੋਲਿੰਗ ਬੂਥ ਦੇ ਵਿੱਚ ਜਾ ਕੇ ਅੰਦਰ ਉਹ ਜਿਹੜੇ ਹੈਗੇ ਵਕੀਲ ਸਾਹਿਬ ਆਪਣੀ ਭਰਜਾਈ ਲਈ ਜਿਹੜਾ ਹੈਗਾ ਏਜੰਟ ਸੀ, ਉਹਨਾਂ ਨੂੰ ਅੰਦਰ ਵੜ ਕੇ ਜਿਹੜਾ ਹੈਗਾ ਕੁੱਟਿਆ, ਮਾਰਿਆ ਔਰ ਉਹ ਵਿਧਾਇਕ ਦੇ ਭਰਾ ਵੱਲੋਂ ਕੁੱਟਮਾਰ ਕੀਤੀ ਗਈ ਔਰ ਉਸ ਦੇ ਸਿਰ ਦੇ ਵਿੱਚ ਰਿਵਾਲਵਰ ਪੁੱਠਾ ਕਰਕੇ ਮਾਰਿਆ ਗਿਆ, ਜਿਹਦੇ ਨਾਲ ਉਹ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਇਆ ਔਰ ਉਸ ਦੀ ਕੋਈ ਅੱਜ ਤੱਕ FIR ਦਰਜ ਨਹੀਂ ਕੀਤੀ ਗਈ। ਔਰ ਸਾਰੇ ਅਖਬਾਰਾਂ ਦੇ ਵਿੱਚ, ਸਾਰੇ ਚੈਨਲਾਂ ਦੇ ਉੱਤੇ ਇਹ ਜਿਹੜੀ ਖਬਰ ਹੈ, ਇਹ ਨਸ਼ਰ ਹੋ ਚੁੱਕੀ ਹੈ, ਚੱਲ ਚੁੱਕੀ ਹੈ। ਉਸ ਤੋਂ ਬਾਅਦ ਵੀ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਸਾਨੂੰ ਇਸ ਬਾਰੇ ਪਤਾ ਨਹੀਂ ਸੀ, ਕਿਉਂਕਿ ਸਿੰਘ ਸਭਾ ਦਾ ਮੇਲਾ ਸੀ, ਇਸ ਕਰਕੇ ਸਾਡੇ ਕੋਲ ਇਹ ਨੋਟਿਸ ਦੇ ਵਿੱਚ ਨਹੀਂ ਆਈ। ਪਰ ਅਸੀਂ ਜਦੋਂ ਦਰਖਾਸਤ ਦਿੱਤੀ, ਦਰਖਾਸਤ ਦੇਣ ਤੋਂ ਬਾਅਦ ਉਸ ਵਕੀਲ ਸਾਹਿਬ ਦੀ ਜਿਹੜੀ ਹੈਗੀ ਆ ਸਟੇਟਮੈਂਟ ਤਾਂ ਰਿਕਾਰਡ ਕਰ ਲਈ, ਪਰ ਹਾਲੇ ਤੱਕ FIR ਦਰਜ ਨਹੀਂ ਕੀਤੀ ਗਈ। ਅੱਜ ਫਤਿਹਗੜ੍ਹ ਸਾਹਿਬ, ਖੰਨਾ, ਸਮਰਾਲਾ ਔਰ ਅਮਲੋਹ ਦੇ ਵਕੀਲਾਂ ਨੇ ਅੱਜ ਇੱਥੇ SSP ਦਫ਼ਤਰ ਦੇ ਅੱਗੇ ਧਰਨਾ ਦਿੱਤਾ ਹੈ ਔਰ ਇਹ ਧਰਨਾ ਜਿਹੜਾ ਹੈਗਾ ਇਸੇ ਲਈ ਦਿੱਤਾ ਹੈ ਕਿ ਜਾਗੋ ਪ੍ਰਸ਼ਾਸਨ ਜਾਗੋ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਪੰਜਾਬ ਦੇ ਜਿਹੜੇ ਪ੍ਰਧਾਨ ਸੈਕਟਰੀ ਹੈਗੇ ਆ, ਉਹਨਾਂ ਨੂੰ ਇੱਥੇ ਬੁਲਾ ਕੇ ਅਗਲੀ ਕਾਰਵਾਈ ਕੀਤੀ ਜਾਏ।
ਸਾਬਕਾ ਪ੍ਰਧਾਨ ਬਾਰ ਐਸੋਸੀਏਸ਼ਨ ਸਮਰਾਲਾ। ਅੱਜ ਅਸੀਂ ਬਾਰ ਐਸੋਸੀਏਸ਼ਨ ਸਮਰਾਲਾ, ਖੰਨਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਬਾਰ ਐਸੋਸੀਏਸ਼ਨ ਦੇ ਸਹਿਯੋਗ ਨਾਲ SSP Fatehgarh Sahib ਦੇ ਦਫ਼ਤਰ ਅੱਗੇ ਧਰਨਾ ਲਾਇਆ। ਪਹਿਲਾਂ ਵੀ ਤੁਹਾਨੂੰ ਇੱਕ ਦਿਨ ਅਸੀਂ ਬਰੀਫ ਕੀਤਾ ਸੀ ਕਿ ਸਾਡੇ ਇੱਕ ਵਕੀਲ ਨੇ ਸ਼੍ਰੀ ਹਸਨ ਸਿੰਘ ਐਡਵੋਕੇਟ, ਮਿਊਨਿਸਪਲ ਕਮੇਟੀ ਦੀਆਂ ਜਿਹੜੀਆਂ ਅਮਲੋਹ ਦੀਆਂ ਇਲੈਕਸ਼ਨ ਸੀ 21 ਤਰੀਕ ਨੂੰ, ਉਹਨਾਂ ਦੇ ਨਾਲ ਇੱਕ ਵਿਧਾਇਕ ਦੇ ਜਿਹੜੇ ਭਰਾ ਨੇ, ਉਹਨੇ ਜਿਹੜਾ ਹੈ ਉਹਨਾਂ ਨੂੰ ਉੱਥੇ ਆਪਦੇ ਸਾਥੀਆਂ ਨਾਲ ਕੁੱਟਮਾਰ ਕੀਤੀ, ਉਹਨਾਂ ਨੂੰ ਸੱਟਾਂ ਮਾਰੀਆਂ ਤੇ ਉਹਨਾਂ ਨੂੰ ਜਿਹੜੀਆਂ ਹੈਗੀਆਂ ਨੇ ਜਾਤੀ ਸੂਚਕ ਸ਼ਬਦ ਵੀ ਬੋਲੇ। ਉਹ ਸਾਰੀ ਘਟਨਾ 21 ਤਰੀਕ ਦੀ ਹੋਈ ਹੋਈ ਹੈ। 21 ਤਰੀਕ ਤੋਂ ਲੈ ਕੇ ਅੱਜ ਤੱਕ ਕਿਸੇ ਕਿਸਮ ਦਾ ਕੋਈ ਵੀ ਐਕਸ਼ਨ ਪੁਲਿਸ ਵੱਲੋਂ ਜਿਹੜਾ ਹੈ ਉਹਨਾਂ ਦੋਸ਼ੀਆਂ ਦੇ ਖਿਲਾਫ ਨਹੀਂ ਕੀਤਾ ਗਿਆ। 2 ਤਰੀਕ ਨੂੰ ਅਸੀਂ SSP ਨੂੰ ਮਿਲੇ, ਉਹਨੇ ਸਾਨੂੰ ਭਰੋਸਾ ਦਵਾਇਆ ਸੀ ਕਿ ਮਤਲਬ ਜਿਹੜਾ ਹੈਗਾ ਬਹੁਤ ਜਲਦ ਕਾਰਵਾਈ ਕਰਾਂਗੇ। ਅੱਜ ਦੇਖ ਲਓ, ਅੱਜ ਤੁਹਾਡੇ ਸਾਹਮਣੇ 9 ਤਰੀਕ ਹੋ ਗਈ ਹੈ, 2 ਤਰੀਕ ਤੋਂ ਹੁਣ ਤੱਕ। 3 ਤਰੀਕ ਨੂੰ ਸਾਡੇ ਕਹਿਣ ਤੋਂ ਬਾਅਦ ਇੱਕ ਬਿਆਨ ਲਿਖਿਆ ਸਿਰਫ, ਜਿਹੜਾ ਵਿਚਾਰਾ ਵਿਕਟਮ ਹੈ ਉਹਦਾ, ਹੋਰ ਉਸ ਤੋਂ ਇਲਾਵਾ ਕੁਝ ਨਹੀਂ ਕੀਤਾ। ਤੇ ਅੱਜ ਸਾਡਾ ਜਿਹੜਾ ਸਬਰ ਦਾ ਬੰਨ੍ਹ ਉਹ ਭਰ ਚੁੱਕਿਆ। ਅੱਜ ਅਸੀਂ ਇੱਥੇ ਬੈਠ ਕੇ ਧਰਨਾ ਦੇ ਰਹੇ ਹਾਂ। ਜੇ ਅੱਜ ਵੀ ਕੋਈ ਕਾਰਵਾਈ ਨਾ ਹੋਈ ਤਾਂ ਇਸ ਸੰਘਰਸ਼ ਨੂੰ ਜਿਹੜਾ ਹੈਗਾ ਹੋਰ ਤਿੱਖਾ ਕਰਾਂਗੇ। ਪੂਰੇ ਪੰਜਾਬ ਲੈਵਲ ਦਾ ਸੰਘਰਸ਼ ਜਿਹੜਾ ਹੈ ਬਣਾਵਾਂਗੇ। ਪੂਰੇ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ, ਉਹ ਇੱਥੇ ਆ ਕੇ SSP ਦਫ਼ਤਰ ਦਾ ਜਿਹੜਾ ਹੈ ਇੱਥੇ ਧਰਨੇ ਤੇ ਬੈਠਣਗੇ।